ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੁਹਾਨੂੰ ਪਤਾ ਵੀ ਪੰਜਾਬ ਦਾ ਜਿਹੜਾ ਆਹ ਸਾਲ ਹੈ ਨਾ, ਬਹੁਤ ਮਾੜਾ ਪੰਜਾਬ ਦੇ ਲਈ ਚੜਿਆ ਹਨਾ। ਚਲੋ ਬਾਕੀ ਮਾਲਕ ਨੇ ਕਰਨਾ ਜੋ ਕਰਨਾ, ਪਰ ਪੰਜਾਬ ਦੇ ਲਈ ਆਹ ਸਾਲ ਹੈ ਜਿਹੜਾ ਬਹੁਤ ਮਾੜਾ ਜਿਹੜਾ ਉਹ ਸਾਲ ਇਹ ਚੜਿਆ ਹਨਾ। ਕਿਸਾਨਾਂ ਦੀਆਂ ਬਈ ਅੱਧੀਆਂ ਝੋਨਾ ਤਾਂ ਤੁਹਾਨੂੰ ਪਤਾ ਵੀ ਡੁੱਬ ਗਿਆ ਹਨਾ, ਅੱਧੇ ਪੰਜਾਬ ਦਾ ਝੋਨਾ ਜਿਹੜਾ ਉਹ ਡੁੱਬ ਗਿਆ ਤੇ ਬਾਕੀ ਜਿਹੜਾ ਬਚਿਆ ਸੀ ਬਾਈ, ਜਿਹੜਾ ਬੌਣਾ ਰੋਗ ਹੈ ਨਾ ਮੇਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦੇ ਆ। ਤੁਸੀਂ ਇਹ ਲਾ ਲਓ ਵੀ ਜੇ ਚਾਰ ਕਿੱਲੇ ਵਾਹਣ ਦੇ ਝੋਨਾ ਲੱਗਿਆ ਹੋਇਆ ਤਾਂ ਦੋ ਕਿੱਲਿਆਂ ਦਾ ਝੋਨਾ ਜਿਹੜਾ ਹੋਊਗਾ, ਬਾਕੀ ਬੌਣੇ ਰੋਗ ਨੇ ਬਾਈ ਸਾਰਾ ਖਰਾਬ ਕਰਤਾ ਝੋਨਾ ਹਨਾ। ਤੇ ਸਪਰੇਹਾਂ ਵੀ ਬਾਈ ਨਾਲੇ ਅਗਲੇ ਨੇ ਸਪਰੇਹਾਂ ਕਰੀਆਂ, ਖਰਚਾ ਹੋਰ ਵੱਧ ਕਰਿਆ ਹਨਾ। ਤੁਹਾਨੂੰ ਪਤਾ ਵੀ ਜਦੋਂ ਕੋਈ ਝੋਨਾ ਖਰਾਬ ਹੁੰਦਾ ਤੇ ਬੰਦੇ ਦਾ ਮਨ ਅਗਲਾ ਲਾਉਂਦਾ ਆਪਣਾ ਜ਼ੋਰ ਜਿੱਥੇ ਤੱਕ ਲੱਗਦਾ। ਤੁਸੀਂ ਬਈ ਆਹ ਝੋਨਾ ਆਹ ਦੇਖੋ, ਇਹ ਬਈ ਸਾਰਾ ਬੌਣਾ ਰੋਗ ਜਿਹੜਾ ਪਿਆ ਹੋਇਆ, ਕੀ ਕਰੂਗਾ ਕਿਸਾਨ ਹਨਾ। ਤੇ ਤੁਸੀਂ ਆਹ ਬੂਟੇ ਜਿਹੜੇ ਆਹ ਨਿਸਰੇ ਨੇ ਬਈ, ਇਹਦਾ ਬਸ ਇੱਕ ਇਹ ਲਾ ਲਓ ਇੱਕ ਬਸ ਕੋਈ ਇਹਨਾਂ ਦਾ ਬੱਲੀਆਂ ਬੁੱਲੀਆਂ ਦਾਣਾ ਦੂਣਾ ਕੋਈ ਜ਼ਿਆਦਾ ਨਹੀਂ ਲੱਗਿਆ ਹਨਾ। ਦੇਖੋ ਤੁਸੀਂ ਇਹ ਉਹ ਤੱਕ ਦੋ ਢਾਈ ਤਿੰਨ ਕਿੱਲਿਆਂ ਦਾ ਜਿਹੜਾ ਇਹ ਘੇਰਾ, ਤੁਸੀਂ ਆਹ ਦੇਖੋ ਬਿਲਕੁਲ ਖਤਮ ਕਰਤਾ ਬਈ ਝੋਨਾ ਲੈ। ਹੁਣ ਇਹ ਝੋਨੇ ਦੇ ਉੱਪਰ ਆਹ ਬੂਝੇ ਦੇ ਉੱਪਰ ਤੁਸੀਂ ਆਹ ਲਾ ਲਓ ਵੀ ਆਹ ਇੱਕ ਦੋ ਬੱਲੀਆਂ ਜਿਹੜੀਆਂ ਇਹ ਨਿਕਲੀਆਂ ਨੇ, ਜਿਹੜੀਆਂ ਇਹ ਨਿਕਲੀਆਂ ਨੇ ਬਿਲਕੁਲ ਕਾਮਯਾਬ ਨਹੀਂ ਹੈਗੀਆਂ ਬਿਲਕੁਲ ਹਨਾ। ਆਹ ਦੇਖੋ ਐ ਜਮਾ ਬਿਲਕੁਲ ਬਈ ਖਤਮ ਕਰਤਾ ਵਿੱਚੋਂ। ਆਹ ਦੇਖੋ ਤੁਸੀਂ ਜਮਾ ਝੋਨਾ ਨਾਲ ਲਾਤਾ ਬਈ। ਇੰਨਾ ਖਰਚਾ ਕਰਕੇ ਕਿਸਾਨ, ਤੁਹਾਨੂੰ ਪਤਾ ਵੀ ਲਵਾਈ ਪੰਜ ਹਜ਼ਾਰ ਰੁਪਇਆ ਕਿੱਲੇ ਦਾ, ਲਵਾਈ ਸਾਢੇ ਪੰਜ ਹਜ਼ਾਰ ਦਿੱਤਾ ਹਨਾ। ਬਾਕੀ ਰੇ ਸਪਰੇ ਘੱਟੋ ਘੱਟ ਅਗਲਾ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਰੁਪਇਆ ਕਿੱਲੇ ਦੇ ਖਰਚ ਕਰੀ ਬੈਠਾ ਤੇ ਝੋਨਾ ਬਈ ਨਿਕਲੂਗਾ ਅੱਧਾ, ਅੱਧੇ ਤੋਂ ਵੀ ਘੱਟੇ ਨਿਕਲੂ ਜਿਹੜੇ ਹਿਸਾਬ ਨਾਲ ਜਿਹੜੇ ਹਾਲਾਤ ਹੋਏ ਹੋਏ ਨੇ ਹਨਾ। ਤੇ ਅਗਲਾ ਕਿੱਥੋਂ ਖਰਚੇ ਮੁੜੂਗਾ ਬਈ, ਬਚਣ ਬਚਾਉਣਾ ਕੁਛ ਨਹੀਂ ਹੈਗਾ। ਤੇ ਤੁਹਾਨੂੰ ਪਤਾ ਵੀ ਕਈਆਂ ਦੇ ਕਈਆਂ ਨੇ ਦੇਖ ਕੇ ਰੋਣਾ ਆਉਂਦਾ ਬਈ, ਇਹੋ ਜੀ ਦੇਖੀ ਹਾਲਾਤ ਨੇ। ਆਹ ਤਾਂ ਦੇਖੋ ਵੀਰੇ ਜਮਾ ਬਿਲਕੁਲ ਜਿਹੜਾ ਖਤਮ ਹੋ ਗਿਆ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਦੇਖੋ, ਜਿੱਥੇ ਤੱਕ ਬਈ ਨਿਗਾਹ ਜਾਂਦੀ ਹੈ ਨਾ ਉੱਥੇ ਤੱਕ ਝੋਨਾ ਬਿਲਕੁਲ ਜਿਹੜਾ ਇਹਨੇ ਖਤਮ ਕਰਤਾ, ਬਿਲਕੁਲ ਮਾਂਜਤਾ। ਜਿਹੜਾ ਇਹ ਬੌਣਾ ਰੋਗ ਆਇਆ, ਪਤਾ ਨਹੀਂ ਐਤਕੀ ਪੰਜਾਬ ਦੇ ਉੱਪਰ ਕਿਹੜੇ ਐਸੇ ਚੰਦਰੇ ਦੀ ਨਜ਼ਰ ਪੰਜਾਬ ਨੂੰ ਲੱਗੀ ਹੈ ਜਿਹੜੀ ਉਹ ਪੰਜਾਬ ਨੂੰ ਲੈ ਕੇ ਬਹਿ ਗਈ ਬਾਈ ਇਸ ਸਾਲ। ਇਹ ਲਾ ਲਓ ਵੀ ਆਪਣਾ ਸੱਠ ਪਰਸੈਂਟ ਝੋਨਾ ਝੋਨਾ ਜਿਹੜਾ ਖਰਾਬ ਹੋ ਗਿਆ ਕਈ ਜ਼ਿਲ੍ਹਿਆਂ ਦੇ ਵਿੱਚ, ਜਿਹੜਾ ਰਹਿ ਗਿਆ ਥੋੜਾ ਬਹੁਤ ਚਾਲੀ ਪਰਸੈਂਟ ਝੋਨਾ ਜਿਹੜਾ ਐਤਕੀ ਪੰਜਾਬ ਦੇ ਵਿੱਚ ਹੋਊਗਾ, ਬਾਕੀ ਸੱਠ ਪਰਸੈਂਟ ਪਰਸੈਂਟ ਹੈ ਜਿਹੜਾ ਝੋਨਾ ਉਹ ਖਤਮ ਹੋ ਗਿਆ ਬਾਈ। ਤੇ ਤੁਸੀਂ ਇਹ ਲਾ ਲਓ ਇਹ ਹੋ ਗਿਆ ਬਾਈ, ਆਹ ਬਾਈ ਦਾ ਜਿਹੜਾ ਝੋਨਾ ਇਹਦੇ ਲਈ ਚਾਰ ਕਿੱਲੇ ਵਾਹਣ ਦੇ ਨੇ, ਕਿੱਲਾ ਇਹ ਹੋ ਗਿਆ ਬਾਈ, ਦੇਖੋ ਇਹ ਖਤਮ ਹੋਇਆ ਪਿਆ ਬਿਲਕੁਲ ਹਨਾ। ਤੇ ਕਿੱਲਾ ਇਹ ਹੋ ਗਿਆ ਬਾਈ, ਇਹ ਵੀ ਜਮਾ ਖਤਮ ਹੋਇਆ ਪਿਆ, ਦੇਖੋ ਮਾਰੋ ਨਿਗਾਹ। ਤੇ ਕੀਲਾ ਬਾਈ ਉਹ ਚਰੀ ਤੋਂ ਪਰਲੇ ਪਾਸੇ ਹੈ, ਉਹ ਵੀ ਖਤਮ ਆ, ਹਨਾ। ਉਹ ਜਿਹੜਾ ਵਿਚਾਲੇ ਚਰੀ ਦੇ ਨਾਲ ਇੱਕ ਦੋ ਕੁ ਵਿੱਘੇ ਥੋਂ ਛੱਬੀ ਦਾ ਲਾਇਆ ਹੋਇਆ, ਉਹ ਬਾਈ ਪੂਰਾ ਵਧੀਆ ਖੜਾ ਹੈ ਨਾ। ਬਾਈ ਕਹਿੰਦਾ ਮੈਂ ਛੱਬੀ ਨਾਲ ਲਾ ਲਈ, ਕਹਿੰਦਾ ਅੱਗੇ ਵੱਧ ਲਾਉਂਦਾ ਸੀ, ਐਤਕੀ ਮੈਂ ਘੱਟ ਲਾਈ ਆ। ਤੇ ਮੈਂ ਕਿਹਾ ਬਾਈ ਕਰਮਾਂ ਦੇ ਸੌਦੇ ਨੇ ਹਨਾ, ਜਿਹੜਾ ਪ੍ਰਮਾਤਮਾ ਨੇ ਉਸ ਅਕਾਲ ਪੁਰਖ ਨੇ ਦੇਣਾ ਹਨਾ, ਉਹੀ ਜਿਹੜਾ ਮਿਲਣਾ। ਤੁਸੀਂ ਇਹ ਦੇਖੋ ਬਾਈ, ਜਮਾਂ ਖਤਮ ਕਰਤਾ ਝੋਨਾ ਹਨਾ। ਤੇ ਬਸ ਬਾਈ ਪ੍ਰਮਾਤਮਾ ਅੱਗੇ ਇੱਕ ਅਰਦਾਸ ਕਰ ਸਕਦੇ ਹਾਂ ਹਨਾ ਆਪਾਂ ਉਸ ਅਕਾਲ ਪੁਰਖ ਅੱਗੇ ਵੀ ਪ੍ਰਮਾਤਮਾ ਪੰਜਾਬ ਨੂੰ ਜਿਹਦੀ ਨਜ਼ਰ ਲੱਗੀ ਹੈ ਜਲਦੀ ਜਿਹੜੀ ਨਜ਼ਰ ਉਤਰੇ ਹਨਾ, ਤੇ ਪ੍ਰਮਾਤਮਾ ਪ੍ਰਮਾਤਮਾ ਕਰੇ ਪੰਜਾਬ ਫਿਰ ਉਹੀ ਰੰਗਲਾ ਪੰਜਾਬ ਜਿਹੜਾ ਮੇਰਾ ਰੰਗਲਾ ਪੰਜਾਬ ਬਣ ਜੇ ਹਨਾ। ਤੇ ਹੜ੍ਹਾਂ ਦੀ ਮਾਰ ਆ ਪ੍ਰਵਾਸੀਆਂ ਨੇ ਕਿੱਡਾ ਵੱਡਾ ਜਿਹੜਾ ਪਾਪ ਉਹ ਕਰਿਆ ਬਾਈ। ਗੱਲ ਇਹ ਵੀ ਆ ਜਿਹੜਾ ਹੁਣ ਬਾਈ ਦੁਨੀਆ ਤੇ ਪਾਪ ਵੀ ਜਿਹੜਾ ਬਹੁਤ ਵੱਧ ਗਿਆ। ਹੁਣ ਮੈਂ ਵੀ ਬਾਈ ਕਿਸਾਨਾਂ ਦਾ ਮੁੰਡਾ, ਇਸ ਮੇਰੇ ਪੇਜ ਦੇ ਉੱਪਰ ਜਿਹੜੀਆਂ ਆਪਣੇ ਕਣਕ ਵੇਲੇ ਆਪਾਂ ਨਾੜ ਫੂਕਦੇ ਆ ਉਹਦੀਆਂ ਵੀਡੀਓ ਪਈਆਂ ਨੇ ਬਾਈ, ਤੁਸੀਂ ਦੇਖਿਓ। ਮੈਂ ਉਹਦੇ ਵਿੱਚ ਤੱਤਾ ਵੀ ਬੋਲਿਆ ਹਨਾ, ਇਹ ਵੀ ਕਿਹਾ, ਬਹੁਤ ਕੁਝ ਕਿਹਾ ਮੈਂ ਉਹਦੇ ਬਾਰੇ ਉਹਦੇ ਵਿੱਚ ਵੀ ਅੱਗੇ ਜਾ ਕੇ ਭੁਗਤਣਾ ਪਊਗਾ ਸਾਨੂੰ, ਇਹ ਆ ਉਹ ਆ। ਬਈ ਉਹ ਗੱਲਾਂ ਹਨਾ ਸੱਚੀਆਂ, ਕਦੇ ਕਦੇ ਇਹ ਲੱਗਦਾ ਵੀ ਕਿਸਾਨ ਜਦੋਂ ਵੀ ਪਰਮਾਤਮਾ ਸਾਰਾ ਕੁਝ ਠੀਕ ਹੁੰਦਾ ਆਪਣਾ ਬਈ, ਉਦੋਂ ਆਪਣੇ ਰੱਬ ਯਾਦ ਨਹੀਂ ਹੁੰਦਾ ਹਨਾ। ਜਦੋਂ ਆਪਣੇ ਤੇ ਕੋਈ ਪੁੱਠੀ ਮੁਸੀਬਤ ਪੈਂਦੀ ਆ ਫਿਰ ਆਪਾਂ ਰੱਬ ਨੂੰ ਚੇਤੇ ਕਰਦੇ ਆ। ਤੇ ਉਹੀ ਕੁਝ ਹੋਇਆ ਬਾਈ, ਪਾਪ ਆਪਾਂ ਬਹੁਤ ਸਮੇਂ ਤੋਂ ਕਰਦੇ ਆ ਰਹੇ ਹਾਂ। ਕਣਕ ਦਾ ਨਾੜ ਆਪਾਂ ਸੀਂਖ ਘਸਾ ਕੇ ਬਈ ਦਰਖਤ ਐ ਫੂਕੇ ਨੇ, ਤੁਸੀਂ ਇਹ ਲਾ ਲਓ ਰੋਡਾਂ ਤੇ ਜਾ ਕੇ ਦੇ ਉਦੋਂ ਦੇਖਿਓ ਕਣਕ ਵੇਲੇ ਵੀ ਲੋਕ ਬਿਲਕੁਲ ਵੀ ਨਹੀਂ ਬਾਈ ਦੇਖਦੇ, ਜਿੱਥੋਂ ਸੀਂਖ ਘਸਾਈ ਬਸ ਖਤਮ ਹਨਾ। ਯਾਰ ਉਹਨਾਂ ਦਾ ਕੀ ਕਸੂਰ ਆ ਜਿਹੜੇ ਉਹ ਦਰਖਤ ਵਿਚਾਰੇ ਖੜਿਆਂ ਨੂੰ ਫੂਕਣਾ ਬਹੁਤ ਵੱਡੀ ਗੱਲ ਆ ਹਨਾ। ਗੁਰਬਾਣੀ ਦੇ ਵਿੱਚ ਲਿਖਿਆ ਉਹ ਵੀ ਇੱਕ ਜੂਨੀਆਂ ਭੁਗਤ ਰਹੇ ਨੇ ਆਪਦੀਆਂ ਹਨਾ, ਉਹਨਾਂ 'ਚ ਵੀ ਜਾਨ ਆ। ਜਦੋਂ ਆਪਾਂ ਉਹਨਾਂ ਨੂੰ ਖੜਿਆਂ ਨੂੰ ਫੂਕ ਦਾਂਗੇ ਬਾਈ, ਉਹਦੇ ਦੇਣਾ ਤਾਂ ਆਪਾਂ ਨੂੰ ਪਊਗਾ ਹੀ ਪਊਗਾ। ਇਹ ਗੱਲਾਂ ਬਾਈ ਕਰਨ ਦੀਆਂ ਤਾਂ ਹੈ ਨਹੀਂ ਤੇ ਪਰ ਬਾਈ ਗੱਲਾਂ ਕੌੜੀਆਂ ਨੇ ਹੈਗੀਆਂ, ਪਰ ਬਾਈ ਸੱਚੀਆਂ ਨੇ। ਤੇ ਬਸ ਸਾਰੇ ਵੀਰਾਂ ਨੂੰ ਬੇਨਤੀ ਹੈ ਬਾਈ ਦੇਖ ਕੇ ਚੱਲਿਆ ਕਰੋ, ਪ੍ਰਮਾਤਮਾ ਦੇ ਭਾਣੇ ਵਿੱਚ ਰਿਹਾ ਕਰੋ। ਜਿਹੜੀ ਚੀਜ਼ ਤੋਂ ਇਹ ਲੱਗਦਾ ਵੀ ਪਾਪ ਹੈ ਉਹ ਚੀਜ਼ ਨਾ ਕਰਿਆ ਕਰੋ, ਰਿਸਕ ਨਾ ਲਿਆ ਕਰੋ। ਇਹ ਕੁਦਰਤ ਦਾ ਰਿਸਕ ਲੈਤਾ ਹੋਇਆ ਬਾਈ, ਹੋਰ ਰਿਸਕ ਲੈਤੇ ਹੋਏ ਚੱਲ ਜਾਂਦੇ ਨੇ, ਪਰ ਜਿਹੜਾ ਇਹ ਕੁਦਰਤ ਦਾ ਰਿਸਕ ਹੈ ਨਾ ਇਹ ਬਹੁਤ ਮਹਿੰਗਾ ਪੈ ਜਾਂਦਾ। ਇਹ ਕੁਦਰਤ ਹੈ, ਇਹਦੇ ਅੱਗੇ ਕੁਝ ਨਹੀਂ ਅੜਿਆ, ਇਹਦੇ ਅੱਗੇ ਨਾ ਕੋਈ ਰਾਜਾ ਨਾ ਕੋਈ ਮੰਤਰੀ, ਕੁਝ ਵੀ ਨਹੀਂ ਅੜਦਾ ਇਹਦੇ ਅੱਗੇ। ਜਦੋਂ ਇਹ ਜਿਹੜਾ ਵੀ ਉਹਦੇ ਵਿੱਚ ਗੁੱਸੇ ਦੇ ਵਿੱਚ ਹੋ ਜੇ ਨਾ ਤੇ ਤਬਾਹ ਕਰ ਦਿੰਦੀ ਹੈ। ਤੁਸੀਂ ਨੇ ਦੇਖਿਆ ਸੀਨ ਐਤਕੀ ਵੀ ਕੀ ਕੋਈ ਹੋਇਆ ਨਾ। ਬਸ ਬਈ ਰੱਬ ਦਾ ਨਾਮ ਲਿਆ ਕਰੋ। ਇਹ ਵੀ ਜਿਹੜੇ ਆਪਾਂ ਬਚੇ ਬੈਠੇ ਆ ਪੰਜਾਬੀ, ਬਸ ਇੱਕ ਆਪਾਂ ਜਿਹੜੇ ਉਹ ਲੰਗਰਾਂ ਕਰਕੇ ਹਨਾ ਸੇਵਾ ਕਰਦੇ ਆ, ਉਹਨਾਂ ਕਰਕੇ ਗੁਰੂਆਂ ਆਪਣੇ ਗੁਰੂਆਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈ, ਉਹਨਾਂ ਕਰਕੇ ਬਚੇ ਹੋਏ ਆ। ਪਰ ਬਈ ਜਦੋਂ ਆਪਾਂ ਥੋੜ੍ਹਾ ਜਿਹਾ ਗਲਤ ਚੱਲਣ ਲੱਗ ਗਏ ਨਾ ਤੇ ਪ੍ਰਮਾਤਮਾ ਨੇ ਥੋੜ੍ਹਾ ਜਿਹਾ ਰੰਗ ਜਿਹੜਾ ਆਪਾਂ ਨੂੰ ਉਹ ਵੀ ਰੰਗ ਦਿਖਾਇਆ ਥੋੜ੍ਹਾ ਜਿਹਾ। ਤੇ ਜਿਹੜੀਆਂ ਫਸਲਾਂ ਜਿਹੜੀਆਂ ਕੁਝ ਮਰ ਗਈਆਂ, ਕੁਝ ਬੌਣੇ ਰੋਗ ਨੇ ਖਤਮ ਕਰਤੀਆਂ। ਤੇ ਤੁਸੀਂ ਇਹ ਲਾ ਲਓ ਵੀ ਮਾੜਾ ਹੀ ਸਮਾਂ ਸੀ ਦੋ ਹਜ਼ਾਰ ਪੱਚੀ, ਬਹੁਤ ਮਾੜਾ ਜਿਹੜਾ ਪੰਜਾਬ ਦੇ ਲਈ, ਬਹੁਤ ਵੱਡਾ ਕਰੋੜਾਂ ਰੁਪਈਆਂ ਦਾ ਘਾਟਾ ਜਿਹੜਾ ਇਸ ਸਾਲ ਪੰਜਾਬ ਨੂੰ ਹੋਇਆ। ਚਲੋ ਕੋਈ ਗੱਲ ਨਹੀਂ ਬਈ, ਘਾਟੇ ਤਾਂ ਪੂਰੇ ਹੋ ਜਾਂਦੇ ਆ, ਪਰ ਜਿਹੜੇ ਜਿਨ੍ਹਾਂ ਦੇ ਘਰੋਂ ਬੰਦੇ ਵਗ ਗਏ ਨਾ, ਕੋਈ ਹੜ੍ਹ ਦੇ ਵਿੱਚ ਰੁੜ ਗਿਆ, ਕੋਈ ਡੰਗਰ ਰੁੜ ਗਿਆ ਹਨਾ, ਡੰਗਰ ਵੀ ਬਈ ਪੁੱਤਾਂ ਵਰਗੇ ਹੁੰਦੇ ਆ ਹਨਾ, ਉਹ ਮੁੜ ਕੇ ਨਹੀਂ ਆਉਣੇ ਹਨਾ। ਆ ਛੋਟੇ ਜਿਹੇ ਬੱਚੇ ਨਾਲ ਦੇਖੋ ਕੀ ਕੁਝ ਕਰਿਆ ਇਸ ਪ੍ਰਵਾਸੀ ਨੇ। ਪਰ ਬਈ ਲੋਕ ਹੁਣ ਪ੍ਰਵਾਸੀਆਂ ਨੂੰ ਕੱਢਣ ਨੂੰ ਕਹਿੰਦੇ ਆ ਬਈ, ਉਹ ਗੱਲਾਂ ਗਈਆਂ। ਆਪਾਂ ਨੇ ਪਹਿਲਾਂ ਵਾੜੇ ਆ ਐਨ ਪੂਰਾ ਉਹ ਕਰਕੇ ਬਈ ਉਹਨਾਂ ਨੇ ਜਾਲ ਜਦੋਂ ਵਿਛ ਗਿਆ ਬਈ, ਹੁਣ ਉਹ ਜਾਲ ਪੱਟਣਾ ਬਹੁਤ ਔਖਾ ਹਨਾ। ਤੇ ਬਸ ਬਈ ਰੱਬ ਅੱਗੇ ਅਰਦਾਸ ਕਰੋ, ਪਰਮਾਤਮਾ ਅੱਗੇ ਅਰਦਾਸ ਕਰੋ ਵੀ ਸਾਰਾ ਕੁਝ ਸਹੀ ਹੋ ਜੇ, ਪੰਜਾਬ ਉਵੇਂ ਹੀ ਖੁਸ਼ਹਾਲ ਹੋ ਜੇ ਹੋ ਜੇ ਜਿਵੇਂ ਪਹਿਲਾਂ ਸੀਗਾ ਨਾ। ਤੇ ਘਰੇ ਅਰਦਾਸ ਜ਼ਰੂਰ ਕਰਿਆ ਕਰੋ। ਸਭ ਸਾਰੇ ਵੀਰਾਂ ਨੂੰ ਬੇਨਤੀ ਆ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।